ਅਸੀਂ ਨਹੀਂ ਕੀਤੀ ਜੀ, ਇਹ ਮਜਬੂਰੀ ਅਸੀਂ ਕੰਮ ਹੈ, ਸਾਡੇ ਵਿੱਚ ਝੂਠ ਬੋਲ ਕੇ ਕੰਮ ਕਰਾਇਆ ਮੇਰਾ ਵੀਰ। ਅਸੀਂ ਕੋਈ ਜਾਣ ਕੇ ਕੰਮ ਨਹੀਂ ਕੀਤਾ। ਸਾਡੀ ਇਹ ਲਾਈਨ ਨਹੀਂ ਹੈਗੀ, ਸਾਡੀ ਲਾਈਨ ਲੜਾਈਆਂ ਝਗੜਿਆਂ ਦੀ, ਸਾਡੇ ਮੇਰੇ ਸਾਡੇ ਭਰਾ ਦੀ ਦੁਸ਼ਮਣੀ ਚੱਲਦੀ, ਅਸੀਂ ਉਹ ਚੱਕਰ ਵਾਲੇ ਆ।
ਪਰ ਗੱਲ ਇਹ ਕਿ ਉਹ ਜਿਹੜਾ
ਅਸੀਂ
ਬਜ਼ੁਰਗ ਬਜ਼ੁਰਗ ਮਾਤਾ
ਡਰਾਈਵਰ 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 ਸੀ ਜਿਹੜਾ।
ਹਾਂਜੀ, ਅਸੀਂ ਚਪੇੜਾ ਹੀ ਕਿਸੇ ਨੂੰ, ਅਸੀਂ ਇਦਾਂ ਦੇ ਨਹੀਂ ਇਨਸਾਨੀਅਤ ਬੰਦੇ, ਅਸੀਂ ਕਿਸੇ ਨੂੰ ਹੱਥ ਨਹੀਂ ਲਾਇਆ ਜੀ।
ਨੂੰ ਤੁਸੀਂ ਮਾਰੀਆਂ ਚਪੇੜਾਂ?
ਕੋਈ ਕੰਮ ਇਦਾਂ ਨਹੀਂ ਕੀਤਾ, ਸਾਡੇ ਕੋਲ ਝੂਠ ਬੋਲ ਕੇ ਕੰਮ ਕਰਾਇਆ।
ਨਹੀਂ, ਸੀਸੀਟੀਵੀ ਦੇ ਕੈਮਰੇ ਦੇ ਵਿੱਚ ਕੌਣ ਆਂਦਿਆ ਸੀ ਜਿਹਨੇ ਚਪੇੜਾਂ ਮਾਰੀਆਂ?
ਨਹੀਂ, ਅਸੀਂ ਨਹੀਂ ਆਏ, ਉਹ ਮੁੰਡਾ ਹੋਰ ਆਈ ਗੁਰਤੇਜ ਦਾ ਮੁੰਡਾ ਜੀ, ਅਸੀਂ ਨਹੀਂ ਹੈਗੇ ਜੀ। ਉਹ ਮੁੰਡਾ ਗੁਰਤੇਜ ਆ ਜੀ ਜਿਹਨੇ ਕੰਮ ਕਰਾਇਆ ਝੂਠ ਬੋਲ ਕੇ।
ਠੀਕ ਹੈ ਜੀ।
ਭਾਜੀ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ P S civil line S H O Gurpreet ji ਤੇ ਏਸੀਪੀ ਨਾਰਥ ਸਾਹਿਬ ਸ਼੍ਰੀ ਅਰਵਿੰਦ ਮੀਨਾ ਜੀ, ਇਹਨਾਂ ਨੇ ਅ, ਇੱਕ ਰਿਕਵਰੀ ਕੀਤੀ ਹੈ ਜਿਹੜੀ ਕਿ ਅ, ਪਿਛਲੇ ਸਾਲ ਦੋ ਹਜ਼ਾਰ ਚੌਵੀ ਜੂਨ ਛੱਬੀ ਨੂੰ ਚੋਰੀ ਹੋਈ ਸੀ ਸਿਵਲ ਲਾਈਨ ਏਰੀਆ ਦੇ ਇੱਕ ਘਰ ਦੇ ਵਿੱਚ। ਉਹਦੇ 'ਚ ਅਸੀਂ ਅੱਠ ਦੋਸ਼ੀ ਪਹਿਲਾਂ ਗ੍ਰਿਫਤਾਰ ਕਰ ਲਏ ਸੀ। ਉਹਨਾਂ ਤੋਂ ਅਸੀਂ ਅ, ਪਹਿਲਾਂ ਉਣੰਜਾ ਲੱਖ ਕੈਸ਼, ਨੌ ਸੌ ਛੱਤੀ ਗ੍ਰਾਮ ਗੋਲਡ ਤੇ ਸਿਲਵਰ ਜੁਐਲਰੀ, ਇੱਕ ਕਾਰ, ਇੱਕ ਮੋਟਰਸਾਈਕਲ ਤੇ ਇੱਕ ਰਿਵਾਲਵਰ ਬਰਾਮਦ ਕਰ ਲਿਆ ਸੀ ਤੇ ਉਹ ਅੱਠ ਜਣਿਆਂ ਨੂੰ ਅਸੀਂ ਜੁਡੀਸ਼ੀਅਲ ਕਸਟਡੀ 'ਚ ਭੇਜਤਾ ਸੀਗਾ ਜੀ। ਤੇ ਹੁਣ ਅਸੀਂ ਇੱਕ ਜਿਹੜਾ ਮੇਨ ਅਕਿਊਜ਼ਡ ਸੀਗਾ ਬਲਰਾਮ ਸਿੰਘ ਅਲਾਇਸ ਬੱਲੂ, ਇਹ ਫਤੂ ਢਿੰਗੇ ਦਾ ਰਹਿਣ ਵਾਲਾ, ਕਪੂਰਥਲਾ ਅ, ਜ਼ਿਲ੍ਹੇ ਦਾ, ਇਹਨੂੰ ਹੁਣ ਅਸੀਂ ਅਰੈਸਟ ਕੀਤਾ ਹੈ ਤੇ ਇਹ ਤੋਂ ਅਸੀਂ ਅ, ਅੱਠ ਸੌ ਛੱਬੀ ਗ੍ਰਾਮ ਗੋਲਡ ਜੁਐਲਰੀ ਬਰਾਮਦ ਕੀਤੀ ਹੈ, ਦੋ ਸੌ ਅ, ਗ੍ਰਾਮ ਸਿਲਵਰ ਜੁਐਲਰੀ ਤੇ ਢਾਈ ਲੱਖ ਰੁਪਇਆ ਕੈਸ਼। ਤੇ ਇਹਦੀ ਉਮਰ ਤਕਰੀਬਨ ਅਠਾਈ ਸਾਲ ਹੈਗੀ ਹੈ ਤੇ ਬਾਰ੍ਹਵੀਂ ਪੜ੍ਹਿਆ ਤੇ ਇਹ ਪਹਿਲਾਂ ਵੀ ਅ, ਆਪਣਾ ਐਨ ਡੀ ਪੀ ਐਸ ਦੇ ਮੁਕੱਦਮੇ 'ਚ ਅਰੈਸਟ ਹੋਇਆ ਹੋਇਆ ਹੈ।
ਸਰ, ਇਹ ਕੇਸ ਜਿਹੜੇ ਵੱਲਾ ਮੰਡੀ, ਜਿਹੜੇ ਸਬਜ਼ੀ ਸਬਜ਼ੀ ਮੰਡੀ ਵਾਲੇ, ਉਹਨਾਂ ਦਾ ਕੇਸ, ਅਹ, ਉਹਨਾਂ ਦਾ ਕੰਮ ਬਿਜ਼ਨਸ ਮੰਡੀ ਵਾਲੇ ਸਨ ਜਿਹੜੇ ਜਿਹੜੇ ਮਾਤਾ ਜਿਹੜੇ ਮਾਤਾ ਪਿਤਾ ਨੂੰ ਮਾਤਾ ਪਿਤਾ ਨੂੰ ਸੱਟ ਲਾਏ ਉਹਨਾਂ ਨੂੰ।
ਧੰਨਵਾਦ। ਉਹ ਉਹ ਉਹ- ਉਹੀ ਨੇ ਜੀ, ਉਹੀ ਨੇ ਜੀ, ਉਹ ਉਹੀ ਉਹੀ ਨੇ ਜੀ, ਉਹੀ ਨੇ।
ਸਰ, ਹੁਣ ਤੱਕ ਕਿੰਨੇ ਪਰਚੇ ਦਰਜ ਹੈ ਸਰ ਉੱਤੇ?
ਇੱਕ ਤੇ ਪਹਿਲਾਂ ਇੱਕ ਐਨ ਡੀ ਪੀ ਐਸ ਦਾ ਤਾਂ ਹੈਗਾ, ਬਾਕੀ ਅਸੀਂ ਪਤਾ ਕਰ ਰਹੇ ਹਾਂ।
ਸਰ, ਜਿਹੜੇ ਅੱਠ ਫੜੇ ਸੀ ਉਹਨਾਂ ਦਾ ਮੇਰਾ ਲੀਡਰ ਸੀ, ਕੌਣ ਸੀ ਹੈ ਮੇਨ?
ਇਹ ਮੇਨ ਲੀਡਰ ਹੀ ਹੈਗਾ ਜੀ, ਮੇਨ ਬੰਦਾ।
ਸਰ, ਉਹਨਾਂ ਦੇ ਮੁਤਾਬਕ ਨੱਬੇ ਕੁ ਲੱਖ ਦੀ ਨੱਬੇ ਕੁ ਲੱਖ ਕੈਸ਼ ਦੀ।
ਹਾਂਜੀ ਹਾਂਜੀ, ਉਹਨਾਂ ਮੁਤਾਬਿਕ ਹੋਈ ਸੀ। ਅਸੀਂ ਉਣੰਜਾ ਲੱਖ ਪਹਿਲਾਂ ਕਰ ਲਿਆ ਸੀ, ਢਾਈ ਲੱਖ ਹੁਣ ਕਰ ਲਿਆ ਤੇ ਕਾਫੀ ਅਸੀਂ ਗੋਲਡ ਵੀ ਬਰਾਮਦ ਕਰ ਲਿਆ।
ਇਹ ਬੱਲੂ ਸੀ, ਉਹ ਚੋਰੀ ਇਕੱਲਾ ਕਰਦਾ ਸੀ ਕਿ ਕੋਈ ਹੋਰ ਵੀ ਕਾਰੋਬਾਰ?
ਨਹੀਂ, ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਐਨ ਡੀ ਪੀ ਐਸ ਦਾ ਵੀ ਪਹਿਲਾਂ ਕਰਦੇ ਸੀ, ਕਾਰੋਬਾਰ ਤਾਂ ਕੋਈ ਵੀ ਨਹੀਂ, ਬਾਰ੍ਹਵੀਂ ਪੜ੍ਹਿਆ ਜੀ।
ਸਰ, ਬੱਲੂ ਨੂੰ ਕਾਫੀ ਦੇਰ ਤੋਂ ਨਾ ਟ੍ਰੇਸ ਤੁਹਾਡੇ ਤੁਹਾਡੇ ਟਾਰਗੇਟ ਸੀ, ਲੇਕਿਨ ਕਾਬੂ ਨਹੀਂ ਆ ਰਿਹਾ ਤੇ ਆਹ ਬਹੁਤ ਵੱਡੀ ਕੰਮ ਹੈ।
ਬਿਲਕੁਲ ਜੀ, ਬਿਲਕੁਲ।
ਸਰ, ਨਸ਼ੇ ਦਾ ਵੀ ਹੈ?
ਨਸ਼ੇ ਦਾ ਹੀ, ਐਨ ਡੀ ਪੀ ਐਸ ਦੀ ਨਸ਼ੇ ਦਾ।
ਸਰ, ਜ਼ਿਆਦਾ ਵਾਰਦਾਤਾਂ ਕਿੱਥੇ ਕਰਦਾ ਸੀ?
ਹਾਲੇ ਤਾਂ ਜਿਹੜੀ ਸਾਡੇ ਕੋਲ ਦੋ ਸਾਹਮਣੇ ਹੋਈ, ਅਸੀਂ ਉਹ ਮੈਂ ਤੁਹਾਨੂੰ ਦੱਸਤੀ ਹੈ। ਬਾਕੀ ਅ, ਮੈਂ ਤੁਹਾਨੂੰ ਅ, ਜੋ ਵੀ ਹੋਰ ਕੁਝ ਸਾਹਮਣੇ ਆਏਗਾ, ਉਹ ਅਸੀਂ ਤੁਹਾਨੂੰ ਦੱਸ ਦਾਂਗੇ।
ਸਰ, ਕਿੰਨਾ ਟਫ ਹੈ?
ਦੇਖੋ ਜੀ, ਬੜੀ ਵੱਡੀ ਕਾਮਯਾਬੀ ਹੈ। ਅਸੀਂ ਨੌ ਦੋਸ਼ੀ ਗ੍ਰਿਫਤਾਰ ਕਰ ਲਏ ਹੈ। ਚੋਰੀ ਕਾਫੀ ਵੱਡੀ ਸੀ, ਨੱਬੇ ਪਚਾਨਵੇਂ ਲੱਖ ਦੀ ਚੋਰੀ ਸੀ ਤੇ ਅਸੀਂ ਸਾਢੇ ਇਕਵੰਜਾ ਲੱਖ ਰੁਪਇਆ ਬਰਾਮਦ ਕਰ ਲਿਆ, ਨਾਲ ਕਾਫੀ ਗੋਲਡ ਕਰ ਲਿਆ ਤੇ ਸਿਲਵਰ ਜੁਐਲਰੀ ਕਰ ਲਈ, ਨਾਲ ਕਾਰ ਵੀ ਕਰ ਲਈ, ਪਿਸਟਲ ਵੀ ਰਿਕਵਰ ਕਰ ਲਿਆ ਜੀ।
ਕੁਝ ਹੋਰ ਸੱਜਣ ਸਕਦੇ?
ਹਾਂਜੀ, ਸਾਡੀ ਪੂਰੀ ਕੋਸ਼ਿਸ਼ ਹੈ ਜੀ ਹੰਡਰਡ ਪਰਸੈਂਟ ਅਮਾਊਂਟ ਰਿਕਵਰ ਕਰਨ ਦੀ।